ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟ। ਸੈਟਰਡੇ ਦੀ ਆਪਣੀ ਵੀਡੀਓ ਆਉਂਦੀ ਹੁੰਦੀ ਆ ਆਲ ਓਵਰ ਪ੍ਰਿੰਟਾਂ ਦੇ ਉੱਪਰ, ਪਰ ਅੱਜ ਸੇਮ ਫੈਬਰਿਕ ਰਹੂਗਾ ਆਲ ਓਵਰ ਦਾ, Pure cameric cotton ਦੇ ਸੂਟ ਰਹਿਣਗੇ, ਬਟ ਨਾਲ ਇਹਨਾਂ ਦੇ ਪਲੱਸ ਹੋ ਗਏ ਦੁਪੱਟੇ। ਨਾਲ ਦੁਪੱਟਿਆਂ ਦੇ ਨਾਲ ਇਹ ਵਾਲੀ ਕਲੈਕਸ਼ਨ ਆ ਗਈ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਬਹੁਤ ਹੀ ਵਧੀਆ ਪ੍ਰਾਈਸ ਰੇਂਜ ਆਈ ਹੈ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਾਰੇ ਹੀ ਕਲਰ, ਸਾਰੇ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਨੇ, ਇਸ ਲਈ ਜਿਹੜਾ ਵੀ ਤੁਹਾਨੂੰ ਸੋਹਣਾ ਲੱਗਿਆ ਹਨਾ, ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਦੀ ਪ੍ਰਾਈਸ ਦਾ ਪਲੀਜ਼ ਜ਼ਰੂਰ ਧਿਆਨ ਨਾਲ ਸੁਣ ਲਓ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਸਿੰਗਲ ਸੂਟ ਦਾ ਪ੍ਰਾਈਸ ਰਹੂਗਾ ਜੀ ਸੱਤ ਸੌ। ਸਿੰਗਲ ਸੂਟ ਤੁਹਾਨੂੰ ਸੱਤ ਸੌ ਦੇ ਵਿੱਚ ਮਿਲੂਗਾ, ਪਰ ਜੇ ਤੁਸੀਂ ਦੋ ਸੂਟ ਮੰਗਾਉਂਦੇ ਹੋ ਤਾਂ ਤੇਰਾਂ ਸੌ ਦੇ ਵਿੱਚ ਦੋ ਸੂਟ ਤੁਹਾਨੂੰ ਮਿਲਣਗੇ ਜੀ। ਇਸ ਲਈ ਪਲੀਜ਼ ਰੇਟ ਸੱਤ ਸੌ ਹੀ ਲਿਖਿਆ ਹੋਊਗਾ, ਕਿਉਂਕਿ ਮੈਂ ਸਿੰਗਲ ਸਿੰਗਲ ਸੂਟ ਦਾ ਲਿਖਿਆ ਹੁੰਦਾ ਵਾ, ਪਰ ਜੇ ਕੋਈ ਵੀ ਭੈਣ ਦੋ ਸੂਟ ਮੰਗਾਉਂਦੀ ਆ ਤਾਂ ਤੇਰਾਂ ਸੌ ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ ਜੀ ਇਹ। ਇਸ ਲਈ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, WhatsApp ਕਰ ਦਿਓ। ਬਹੁਤ ਵਧੀਆ Pure cameric cotton ਦੇ ਸੂਟ ਆ, ਨਾਲ ਸੈਮੀ ਦੇ ਦੁਪੱਟੇ ਲੱਗੇ ਹੋਏ ਨੇ। ਦੁਪੱਟਾ ਜਿਹੜਾ ਸੈਮੀ ਸ਼ਿਫੂਨ ਦਾ ਦੁਪੱਟਾ ਲੱਗਿਆ ਹੋਇਆ, ਪਿਓਰ ਦਾ ਦੁਪੱਟਾ ਨਹੀਂ ਹੈਗਾ ਜੀ, ਮੈਂ ਪਹਿਲਾਂ ਹੀ ਦੱਸ ਰਹੀ ਹਾਂ ਤੁਹਾਨੂੰ ਸਾਰਿਆਂ ਨੂੰ। ਤੇ ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਲਿਓ, WhatsApp ਕਰ ਦਿਓ। ਤੇ ਕਈ ਭੈਣਾਂ ਕਹਿੰਦੀਆਂ ਤੁਸੀਂ ਇੰਨੀ ਉੱਚੀ ਨਾ ਬੋਲਿਆ ਕਰੋ। ਮੇਰੀ ਆਵਾਜ਼ ਹੀ ਇੰਨੀ ਉੱਚੀ ਆ ਜੀ, ਮੇਰੇ ਬੋਲਣ ਦਾ ਤਰੀਕਾ ਹੀ ਇਦਾਂ ਦਾ ਵਾ, ਤਾਂ ਕਰਕੇ ਬੋਲਿਆ ਜਾਂਦਾ, ਕੀ ਕਰਾਂ ਹਨਾ। ਤੇ ਆਰਾਮ ਦੇ ਨਾਲ ਮੈਨੂੰ ਹੁੰਦਾ ਵੀ ਕਈ ਵਾਰੀ ਕਈ ਭੈਣਾਂ ਪਹਿਲਾਂ ਪਹਿਲਾਂ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਸੀ ਤਾਂ ਕਈ ਕਹਿੰਦੀਆਂ ਹੁੰਦੀਆਂ ਸੀ ਜੀ ਤੁਹਾਡੀ ਆਵਾਜ਼ ਨਾ ਆਉਂਦੀ ਨਹੀਂ ਹੈਗੀ। ਸੋ ਉਦੋਂ ਤੋਂ ਇਦਾਂ ਦੀ ਆਦਤ ਜੀ ਹੁਣ ਬਣ ਗਈ ਕਿ ਉੱਚੀ ਉੱਚੀ ਜੇ ਬੋਲਿਆ ਜਾਂਦਾ ਵਾ। ਤੇ ਚਲੋ ਕੋਈ ਗੱਲ ਨਹੀਂ ਜੀ। ਤੇ ਪਹਿਲਾਂ ਮੈਂ ਮਾਈਕ ਦਾ ਵੀ ਉਦੋਂ ਟਰਾਈ ਕੀਤਾ ਸੀ, ਮਾਈਕ ਨਾਲ ਵੀ ਆਵਾਜ਼ ਨਹੀਂ ਆਉਂਦੀ ਸੀ, ਫਿਰ ਹੁਣ ਮੈਨੂੰ ਆਪ ਨੂੰ ਹੀ ਉੱਚੀ ਬੋਲਣ ਦੀ ਆਦਤ ਪੈ ਗਈ। ਵੈਸੇ ਮੈਂ ਆਮ ਨਹੀਂ ਬੋਲਦੀ, ਪਰ ਜਦੋਂ ਵੀਡੀਓ ਸ਼ੁਰੂ ਹੁੰਦੀ ਆ ਪਤਾ ਨਹੀਂ ਕਿਉਂ ਉੱਚੀ ਬੋਲਿਆ ਜਾਂਦਾ ਵਾ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਸੂਟ। ਇਹਨਾਂ ਵਿੱਚੋਂ ਜਿਹੜੀ ਵੀ ਕਲੈਕਸ਼ਨ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਤੇ ਕਈ ਭੈਣਾਂ ਕਰਦੀਆਂ ਨੇ ਫੋਨ ਕਾਲਸ, ਜਿਹੜੀਆਂ ਕਿ ਕਈ ਵਾਰ ਅਟੈਂਡ ਨਹੀਂ ਹੁੰਦੀਆਂ, ਜ਼ਿਆਦਾਤਰ ਉਹ ਵਾਲੀਆਂ ਜਿਹੜੀਆਂ ਮਾਰਨਿੰਗ ਤੇ ਈਵਨਿੰਗ ਚ ਆਉਂਦੀਆਂ ਨੇ, ਤੇ ਉਹ ਜ਼ਿਆਦਾ ਫੋਰਨ ਤੋਂ ਹੀ ਭੈਣਾਂ ਦੀਆਂ ਹੁੰਦੀਆਂ ਨੇ। ਪਰ ਤੁਹਾਨੂੰ ਇੰਨੀ ਕੁ ਰਿਕੁਐਸਟ ਆ ਪਲੀਜ਼, ਜੇ ਹਨਾ ਕਾਲ ਨਾ ਅਟੈਂਡ ਹੋਵੇ, ਤੁਸੀਂ ਵੌਇਸ ਮੈਸੇਜ ਛੱਡ ਦਿਆ ਕਰੋ, ਮੈਂ ਤੁਹਾਨੂੰ ਆਪਣੇ ਆਪ ਹੀ ਦੱਸ ਦਿਆ ਕਰੂੰਗੀ। ਤੁਸੀਂ ਮਾਰਨਿੰਗ ਜਾਂ ਈਵਨਿੰਗ ਕਾਲ ਕਰ ਲਓ, ਫਿਰ ਮੈਂ ਧਿਆਨ ਰੱਖ ਲਿਆ ਕਰੂੰਗੀ। ਲਓ ਜੀ, ਦਿਖਾਉਣੀ ਅੱਜ ਦਾ ਪਹਿਲਾ ਪ੍ਰਿੰਟ, ਪਹਿਲਾ ਸੂਟ।
ਪ੍ਰਿੰਟਿੰਗ ਬਹੁਤ ਸੋਹਣੀ ਆਈ ਆ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ। Pure cameric cotton ਦੇ ਸੂਟ ਆ। ਇਹ ਵਾਲੇ ਸੂਟ ਪਹਿਲਾਂ ਆਪਾਂ ਪੰਜ ਸੌ 'ਚ ਵੀ ਵੇਚੇ ਆ, ਫਿਰ ਉਸ ਤੋਂ ਬਾਅਦ ਛੇ ਸੌ ਦਾ ਰੇਟ ਪਿੱਛੇ ਕਾਫੀ ਜ਼ਿਆਦਾ ਹਾਈ ਹੋ ਗਿਆ ਸੀ, ਕਈ ਬ੍ਰਾਂਡਾਂ ਨੇ ਆਪਣੇ ਰੇਟ ਵਧਾਤੇ ਸੀਗੇ। ਤੇ ਆ ਲਓ, ਉਹੀ ਇਹ ਸੂਟ ਨੇ, ਬਸ ਇਹਨਾਂ ਦੇ ਨਾਲ ਦੁਪੱਟੇ ਲੱਗ ਕੇ ਆ ਗਏ। ਇਹ ਹੈਗੀ ਪਹਿਲੀ ਪ੍ਰਿੰਟਿੰਗ, ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਬਲੈਕ ਬੇਸ ਬਲੈਕ ਆ, ਉੱਤੇ ਕਲਰਫੁਲ ਪ੍ਰਿੰਟਿੰਗ ਆ, ਨਾਲ ਦੁਪੱਟਾ ਹੈਗਾ ਰੈੱਡ ਕਲਰ ਦਾ ਕੰਟਰਾਸਟ। ਰੈੱਡ ਕਲਰ ਦਾ ਮਿਲੂਗਾ ਜੀ ਦੁਪੱਟਾ, ਬਹੁਤ ਸੋਹਣਾ, ਦੁਪੱਟੇ ਪੂਰੇ ਖੁੱਲੇ ਡੁੱਲੇ ਆ। ਆ ਲਓ, ਵਧੀਆ ਨਾਲ ਦੁਪੱਟਾ ਲੱਗਿਆ, ਸਵਾ ਕੁ ਦੋ ਮੀਟਰ ਦਾ ਦੁਪੱਟਾ ਹੁੰਦਾ, ਯਾਨੀ ਕਿ ਦੋ ਤੋਂ ਪਲੱਸ ਹੁੰਦਾ ਇਹ। ਤੇ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਹਜ਼ਾਰ ਤੱਕ ਦੀ ਰੇਂਜ ਦੇ ਨਾਲ ਢਾਈ ਮੀਟਰ ਦਾ ਦੁਪੱਟਾ ਲੱਗ ਕੇ ਨਹੀਂ ਆਉਂਦਾ, ਐਵੇਂ ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ। ਸਵਾ ਕੁ ਦੋ ਮੀਟਰ ਦਾ ਦੁਪੱਟਾ ਹੁੰਦਾ ਇਹਨਾਂ ਦੇ ਨਾਲ ਲੱਗਿਆ ਹੋਇਆ, ਬਟ ਗਿਫਟਿੰਗ ਪਰਪਸ ਲਈ ਬਹੁਤ ਵਧੀਆ ਨੇ। ਤੁਸੀਂ ਘਰੇ ਵੀਅਰ ਕਰਨੇ ਆ, ਕੱਪੜਾ ਪੂਰਾ ਵਧੀਆ, ਨਾਲ ਦੁਪੱਟੇ ਮਿਲ ਰਹੇ ਨੇ, ਜਿਵੇਂ ਮਰਜ਼ੀ ਆਪਾਂ ਨੇੜੇ ਤੇੜੇ ਆਉਣ ਹਨਾ ਪਾਉਣ ਲਈ ਜਾਂ ਘਰੇ ਪਾਉਣ ਲਈ ਬਹੁਤ ਵਧੀਆ ਚੀਜ਼ਾਂ ਨੇ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਕੱਪੜੇ ਦੀ ਇੱਕ ਪਰਸੈਂਟ ਵੀ ਕੰਪਲੇਨ ਨਹੀਂ। ਦੁਪੱਟੇ ਤੁਹਾਨੂੰ ਦੱਸ ਰਹੀ ਹਾਂ ਵੀ ਪਿਓਰ ਦੇ ਨਹੀਂ ਹੈਗੇ, ਇਸ ਲਈ ਉਹੀ ਭੈਣਾਂ ਮੰਗਾਇਓ ਜਿਹੜੇ ਇਹ ਦੁਪੱਟੇ ਲਾਈਕ ਕਰਦੀਆਂ ਨੇ। ਆ ਲਓ ਜੀ, ਜਾਂ ਜਿਨ੍ਹਾਂ ਨੇ ਗਿਫਟਿੰਗ ਪਰਪਸ ਲਈ ਦੇਣੇ ਆ ਜਾਂ ਤੁਸੀਂ ਘਰੇ ਵੀਅਰ ਕਰਨੇ ਆ ਤਾਂ ਬਹੁਤ ਵਧੀਆ ਚੀਜ਼ਾਂ ਨੇ ਜੀ। ਨਾਲ ਇਹਦੇ ਕਲਰ ਹੈਗਾ ਸੈਕਿੰਡ ਮਸਟਰਡ ਸ਼ੇਡ, ਮਸਟਰਡ ਨਾਲ ਕੰਟਰਾਸਟ ਆਊਗਾ। ਕਲਰ ਚਾਰੇ ਇਹਦੇ ਬਹੁਤ ਸੋਹਣੇ ਆਏ ਨੇ, ਚਾਰੇ ਦੇ ਚਾਰੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਲਓ, ਅਗਲਾ ਹੈਗਾ ਫਰੋਜ਼ੀ ਜਿਹਾ ਸ਼ੇਡ, ਇਹਦਾ ਬੇਸ ਰਹੂਗਾ ਫਰੋਜ਼ੀ ਵਾਲੇ ਦਾ ਬਲੂ, ਜਿਹੜਾ ਮਸਟਰਡ ਆ ਇਹਦਾ ਕਾਫੀ ਬੇਸ ਰਹੂਗਾ, ਕਾਫੀ ਦੇ ਉੱਪਰ ਮਸਟਰਡ ਦੇ ਫਲਾਵਰਸ ਦਾ ਕੰਟਰਾਸਟ ਆ, ਇਹਦਾ ਬਲੂ ਦੇ ਨਾਲ ਫਰੋਜ਼ੀ ਦਾ ਕੰਟਰਾਸਟ ਆ। ਤੇ ਅਗਲਾ ਹੈਗਾ ਜੀ ਪਰਪਲ ਸ਼ੇਡ, ਇਹ ਵੀ ਬਹੁਤ ਸੋਹਣਾ ਪਰਪਲ ਸ਼ੇਡ। ਹਰ ਚਾਹੇ ਮਹਿੰਗੇ ਤੋਂ ਮਹਿੰਗਾ ਸੈੱਟ ਆ, ਚਾਹੇ ਆ ਰਹੀ ਆ ਰੋ ਰੇਂਜ, ਇਹ ਹਰ ਕਿਸੇ ਕਲਰ ਦੇ ਹਰ ਕਿਸੇ ਵਿੱਚ ਆ ਰਿਹਾ ਕਲਰ। ਨਾਲ ਇਹਦੇ ਸੇਮ ਮਜੈਂਟਾ ਸ਼ੇਡ ਦਾ, ਇਹਦਾ ਪਰਪਲ ਬੇਸ ਰਹੂਗਾ, ਮਜੈਂਟਾ ਕਲਰ ਦੇ ਫਲਾਵਰਾਂ ਦਾ ਕੰਟਰਾਸਟ। ਚਾਰ ਹੀ ਕਲਰ ਬਹੁਤ ਸੁਪਰ ਹਿੱਟ ਆ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਕਲਰਾਂ ਦੀ ਚੋਇਸ ਭੈਣੋ ਰੱਖ ਲਿਆ ਕਰੋ, ਸੂਟਾਂ ਦੀ ਵੀ ਰੱਖ ਲਿਆ ਕਰੋ ਹਨਾ। ਜੇ ਆਉਣ ਸਾਰ ਹੁਣ ਵੀਡੀਓ ਪੈਣ ਸਾਰ ਜਦੋਂ ਸਕਰੀਨਸ਼ਾਟ ਡਿੱਗਣੇ ਆ, ਇੱਕੋ ਹੀ ਤਰ੍ਹਾਂ ਦੇ ਸੂਟਾਂ ਦੇ ਡਿੱਗਣੇ ਨੇ, ਫਿਰ ਜਿਨ੍ਹਾਂ ਦੇ ਪਹਿਲਾਂ ਆ ਜਾਂਦੇ ਉਹਨਾਂ ਨੂੰ ਦਿੱਤਾ ਜਾਂਦਾ। ਜੇ ਦੂਜੀਆਂ ਭੈਣਾਂ, ਤਾਂ ਹੀ ਮੈਂ ਕਹਿੰਦੀ ਆ ਕਿ ਦੋ ਚਾਰ ਸੂਟਾਂ ਦੀ ਨਾਲ ਚੋਇਸ ਰੱਖ ਲਿਆ ਕਰੋ ਤਾਂ ਕਿ ਤੁਹਾਨੂੰ ਹੋਰ ਸੂਟ ਅਸੀਂ ਦੇ ਸਕੀਏ। ਆ ਲਓ, ਮਹਿੰਦੀਆ ਕਲਰ ਦੇ ਉੱਪਰ, ਇਹ ਵੀ ਕਲਰ ਬਹੁਤ ਸੋਹਣਾ, ਨਿਊ ਪ੍ਰਿੰਟ ਆ। ਲਓ ਜੀ, ਇਸ ਤਰ੍ਹਾਂ ਇਹਦੀ ਪ੍ਰਿੰਟਿੰਗ ਆ ਬਲੈਕ ਦੇ ਉੱਪਰ। ਦੇਖੋ, ਮਹਿੰਦੀਆ ਜੇ ਫਲਾਵਰ ਆ, ਬਹੁਤ ਸੋਹਣੀ ਪ੍ਰਿੰਟਿੰਗ ਆਈ ਆ। ਕੱਪੜਾ ਬਹੁਤ ਸਾਰਾ ਪੂਰਾ ਫਾਈਨ ਆ, ਪੂਰੀ ਪੰਜ ਮੀਟਰ ਦੀ ਇਹਦੀ ਕੱਟ ਰਹੂਗੀ, ਕੋਈ ਕੱਟ ਕੰਨੀਓਂ ਕਮੀ ਨਹੀਂ ਹੈਗੀ। ਪ੍ਰਾਈਸ ਮੈਂ ਦੱਸ ਰਹੀ ਹਾਂ, ਸਕਰੀਨ ਦੇ ਉੱਪਰ ਸੱਤ ਸੌ ਚੱਲ ਰਿਹਾ ਹੋਣਾ ਜੀ, ਸੱਤ ਸੌ ਦਾ ਸੂਟ ਆ, ਪਰ ਜੇ ਤੁਸੀਂ ਦੋ ਸੂਟ ਲੈਣੇ ਹੋ ਤਾਂ ਤੇਰਾਂ ਸੌ ਦੇ ਵਿੱਚ ਪੈਣਗੇ ਦੋ ਸੂਟ। ਆ ਲਓ ਜੀ, ਨਾਲ ਮਹਿੰਦੀ ਦੁਪੱਟਾ ਵਾ। ਇਹਦੇ ਵਿੱਚ ਵੀ ਚਾਰ ਕਲਰ ਆਏ ਨੇ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਓ, ਬਹੁਤ ਵਧੀਆ ਪ੍ਰਾਈਸ ਰੇਂਜ ਆ, ਬਹੁਤ ਸੋਹਣੇ ਸੂਟ ਆ, ਤਾਂ ਕਿ ਹੋਰ ਭੈਣਾਂ ਨੂੰ ਵੀ ਇਹਨਾਂ ਦਾ ਬੈਨੀਫਿਟ ਮਿਲ ਸਕੇ। ਆ ਲਓ ਜੀ, ਅਗਲਾ ਕਲਰ ਹੈਗਾ ਇਹਦੇ ਵਿੱਚ ਮਜ਼ੈਂਟਾ ਸ਼ੇਡ, ਬਲੈਕ ਦੇ ਉੱਪਰ ਪਿੰਕ, ਜ਼ਿਆਦਾ ਮਜ਼ੈਂਟਾ ਵੀ ਨਹੀਂ ਹੈਗਾ, ਪਿੰਕ ਹੀ ਕਹਿ ਸਕਦੇ ਆ, ਡਾਰਕ ਪਿੰਕ ਜਿਹਾ ਕਲਰ ਆ, ਪਿੰਕ ਫਲਾਵਰ ਨੇ, ਪਿੰਕ ਹੀ ਨਾਲ ਦੁਪੱਟਾ ਵਾ। ਅਗਲਾ ਹੈਗਾ ਜੀ ਬਲੈਕ ਦਾ ਔਰੇਂਜ ਦੇ ਨਾਲ ਕੰਟਰਾਸਟ। ਆ ਲਓ, ਦੋਨੇ ਸੈੱਟ ਪੂਰੇ ਸੁਪਰ ਹਿੱਟ ਨੇ। ਆ ਲਓ ਜੀ, ਨਾਲ ਇਹਦੇ ਸੇਮ ਇਸ ਤਰ੍ਹਾਂ ਦੁਪੱਟਾ ਆਊਗਾ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣੀ ਪ੍ਰਿੰਟਿੰਗ ਆ। ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ ਬਸ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾਈ ਚੱਲੋ। ਬਹੁਤ ਵਧੀਆ, ਮੈਂ ਬਾਰ-ਬਾਰ ਕਹਿ ਰਹੀ ਹਾਂ, Pure cameric cotton ਦੇ ਸੂਟ ਆ ਤੇ ਸੱਤ ਸੌ ਪ੍ਰਾਈਸ ਆ ਤੇ ਸੱਤ ਸੌ ਕੁਛ ਵੀ ਨਹੀਂ ਹੈਗੀ ਜੀ ਪ੍ਰਾਈਸ। ਨਾਲ ਦੁਪੱਟਾ ਚਾਹੇ ਸੈਮੀ ਦਾ ਜਾਂ ਫਿਰ ਵੀ ਡਾਈ ਹੋਇਆ ਦੁਪੱਟਾ ਆਇਆ, ਸਾਰੇ ਰੇਟ ਪਾ ਕੇ ਸੱਤ ਸੌ ਕੁਛ ਵੀ ਹੈ ਨਹੀਂ ਗਾ ਇਹਦਾ ਪ੍ਰਾਈਸ, ਪਰ ਫੇਰ ਵੀ ਤੁਹਾਨੂੰ ਤੇਰਾਂ ਸੌ ਦੇ ਵਿੱਚ ਇਹ ਦੋ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣੇ ਨੇ। ਲਓ ਜੀ, ਅਗਲਾ ਇਹਦੇ ਵਿੱਚ ਹੈਗਾ ਕਾਫੀ ਦੇ ਨਾਲ, ਦੇਖੋ ਕਿੰਨਾ ਪਿਆਰਾ ਜਿਹਾ ਕਲਰ ਆ, ਕਾਫੀ ਨਾਲ ਇਹਦਾ ਕੰਟਰਾਸਟ ਆ। ਜੇ ਕੋਈ ਭੈਣਾਂ, ਜਿਵੇਂ ਕਿ ਕੱਪੜਾ ਪੂਰਾ ਫਾਈਨ ਆ, ਗਰਮੀਆਂ ਦੇ ਸੂਟ ਬਹੁਤ ਕਈ ਭੈਣਾਂ ਦੇ ਰੈਡੀ ਹੋ ਰਹੇ ਨੇ, ਤੁਹਾਨੂੰ ਕੋਈ ਪ੍ਰਿੰਟਿੰਗ ਪਸੰਦ ਆਉਂਦੀ ਆ ਪਰ ਦੁਪੱਟਾ ਨਹੀਂ ਪਸੰਦ ਆਉਂਦਾ, ਜੇ ਤੁਸੀਂ ਦੁਪੱਟਾ ਚੇਂਜ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਅਸੀਂ ਪਿਓਰ ਦਾ ਦੁਪੱਟਾ ਵੀ ਇਹਨਾਂ ਨਾਲ ਡਾਈ ਕਰਵਾ ਦਾਂਗੇ। ਜੇ ਕੋਈ ਭੈਣ ਨਹੀਂ ਲੈਣਾ ਚਾਹੁੰਦੀ, ਆਪਣੇ ਲਈ ਲੈਣਾ ਚਾਹੁੰਦੇ ਹੋ ਤੇ ਪਿਓਰ ਦਾ ਦੁਪੱਟਾ ਲਾਈਕ ਕਰਦੇ ਹੋ, ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਜੀ, ਦੁਪੱਟਾ ਆਪਾਂ ਇਹਦਾ ਲਾ ਦਾਂਗੇ, ਇਹਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਹੀ ਰੈਡੀ ਕਰ ਦਾਂਗੇ, ਕੋਈ ਵੀ ਡਿਜ਼ਾਈਨ ਜਿਹੜਾ ਤੁਹਾਨੂੰ ਪਸੰਦ ਆ ਰਿਹਾ ਵਾ। ਆ ਲਓ ਜੀ, ਅਗਲਾ ਕਲਰ ਇਹਦੇ ਵਿੱਚ ਹੈਗਾ ਬਲੈਕ ਕਲਰ, ਬਲੈਕ ਦੇ ਉੱਪਰ ਤਿੰਨੇ ਆ ਵੀ ਸੈੱਟ ਬਹੁਤ ਸੋਹਣਾ ਵਾ, ਇਹ ਵੀ ਸੈੱਟ ਛੱਡਣ ਵਾਲਾ ਨਹੀਂ ਹੈਗਾ, ਤਿੰਨੇ ਹੀ ਸੈੱਟ ਪੂਰੇ ਸੁਪਰ ਹਿੱਟ ਆ। ਤੁਹਾਡੇ ਨਾਲ ਹੀ ਮੈਂ ਦੇਖਦੀ ਹੁੰਦੀ ਆ ਜ਼ਿਆਦਾਤਰ, ਨਹੀਂ ਤਾਂ ਵੈਸੇ ਤਾਂ ਆਪਾਂ ਦੇਖ ਲਈਦਾ, ਪਰ ਜਦੋਂ ਖੁੱਲਦੇ ਆ ਸੂਟ ਅਸਲੀ ਤਾਂ ਉਦੋਂ ਹੀ ਇਹਨਾਂ ਦਾ ਪਤਾ ਲੱਗਦਾ ਵਾ। ਆ ਲਓ ਜੀ, ਅਗਲਾ ਹੈਗਾ ਜੀ ਬਲੂ ਸ਼ੇਡ। ਲਓ, ਚਾਰੇ ਦੇ ਚਾਰੇ ਕਲਰ ਪੂਰੇ ਸੁਪਰ ਹਿੱਟ ਆ, ਜਿਹੜਾ ਮਰਜ਼ੀ ਕਲਰ ਚੱਕ ਲਓ, ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ।
ਆਹ ਵਾਲਾ ਪ੍ਰਿੰਟ ਜਿਹੜਾ ਆਪਾਂ ਨੀਚੇ ਖੋਲਿਆ ਸੀ, ਇਹਦੇ ਵਿੱਚ ਇੱਕ ਫਰੋਜ਼ੀ ਸ਼ੇਡ ਵੀ ਹੈਗਾ। ਆਪਾਂ ਸੈਕਿੰਡ ਮੈਨੂੰ ਲੱਗਦਾ ਇਹਦਾ ਖੋਲਿਆ ਸੀਗਾ, ਇਹਦੇ ਵਿੱਚ ਇੱਕ ਫਰੋਜ਼ੀ ਸ਼ੇਡ ਮਿਲ ਜੂਗਾ। ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਫਰੋਜ਼ੀ ਦੇ ਨਾਲ ਕੰਟਰਾਸਟ ਆ ਇਹਦਾ, ਨਾਲ ਇਹਦਾ ਦੁਪੱਟਾ ਵਾ। ਇਹਦੇ ਤਿੰਨ ਕਲਰ ਆਪਾਂ ਸ਼ਾਇਦ ਪਹਿਲਾਂ ਖੋਲ ਚੁੱਕੇ ਆ। ਲਓ ਜੀ, ਅਗਲਾ ਡਿਜ਼ਾਈਨ ਹੈਗਾ ਅੰਬੀ ਜੀ ਵਾਂਗੂ ਬਣਿਆ ਹੋਇਆ ਡਿਜ਼ਾਈਨ ਆ ਇਹ। ਇਹ ਵੀ ਪ੍ਰਿੰਟ ਬਹੁਤ ਸੋਹਣਾ, ਆਲ ਓਵਰ ਪੰਜ ਮੀਟਰ ਦਾ ਹੀ ਸੂਟ ਆ। ਆ ਲਓ ਜੀ, ਨਾਲ ਹੈਗਾ ਦੁਪੱਟਾ ਤੇ ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਲੱਗੀ ਹੋਈ ਹੈ ਜੀ ਸ਼ਰਟ ਨਾਲ ਦੀ ਹੋਈ ਇਹ ਕੰਨੀ। ਉਹ ਜਿਹੜੇ ਦੁਪੱਟਿਆਂ ਤੇ ਨਹੀਂ ਲੱਗੀ, ਉਹਨਾਂ ਤੇ ਤੁਸੀਂ ਇਸੇ ਤਰ੍ਹਾਂ ਲਗਵਾ ਵੀ ਸਕਦੇ ਹੋ, ਕੋਈ ਇਹਨਾਂ ਕੋਈ ਜ਼ਿਆਦਾ ਚੱਕਰ ਨਹੀਂ ਹੈਗਾ। ਇਸ ਤਰ੍ਹਾਂ ਦੁਪੱਟੇ ਵਧੀਆ ਗ੍ਰੇਸਫੁਲ ਬਹੁਤ ਸੋਹਣੇ ਬਣ ਜਾਂਦੇ ਨੇ। ਆ ਲਓ ਜੀ, ਅਗਲਾ ਹੈਗਾ ਨਿੱਕੀ ਬੂਟੀ ਦਾ ਡਿਜ਼ਾਈਨ। ਇਹ ਦੋਨੇ ਪੀ ਇਹ ਸਿੰਗਲ ਸਿੰਗਲ ਪੀਸ ਆ, ਸੋਲੋ ਸੋਲੋ ਹੀ ਆ, ਇਹਦੇ ਵਿੱਚ ਕੋਈ ਵੀ ਅਦਰ ਕਲਰ ਡਿਜ਼ਾਈਨ ਨਹੀਂ ਹੈਗਾ। ਇਹ ਹੈਗਾ ਇਹਦਾ ਡਿਜ਼ਾਈਨ, ਬਹੁਤ ਸੋਹਣੀ ਪ੍ਰਿੰਟਿੰਗ ਆ, ਕਾਫੀ ਕਲਰ ਦੇ ਉੱਪਰ ਮਿੱਠੇ ਜਿਹੇ ਔਰੇਂਜ ਕਲਰ ਦੇ ਨਿੱਕੇ ਨਿੱਕੇ ਫੁੱਲ ਨੇ, ਕਾਫੀ ਹੋਈ ਨਾਲ ਹੈਗਾ ਇਹਦੇ ਦੁਪੱਟਾ ਲੱਗਿਆ ਹੋਇਆ। ਆ ਲਓ ਜੀ, ਇਹਦੇ ਨਾਲ ਇੱਕ ਮੈਚਿੰਗ ਆਊਗਾ, ਮੈਚਿੰਗ ਆ, ਇਹ ਸਿੰਗਲ ਪੀਸ ਹੀ ਆ, ਸ਼ਾਇਦ ਇਹਦੇ ਵਿੱਚ ਹੋਰ ਕੋਈ ਨਹੀਂ ਹੈਗਾ, ਸਾਰੇ ਆਲ ਓਵਰ ਹੀ ਨੇ। ਆਹ ਪੀਸ ਮੈਚਿੰਗ ਆ, ਬਲੂ ਦੇ ਨਾਲ ਬਲੂ ਦੀ ਹੋਈ ਬਾਟਮ ਆ, ਨਾਲ ਸੇਮ ਸੈਮੀ ਦਾ ਹੀ ਦੁਪੱਟਾ ਲੱਗਿਆ ਹੋਇਆ। ਇਹ ਵੀ ਬਹੁਤ ਸੋਹਣੀ, ਦੇਖੋ ਡਿਜ਼ਾਈਨਿੰਗ ਬਹੁਤ ਸੋਹਣੀ ਆ, ਪ੍ਰਿੰਟਿੰਗ ਬਹੁਤ ਸੋਹਣੀ ਆ, ਜਿਹੜਾ ਮਰਜ਼ੀ ਪ੍ਰਿੰਟ ਇਹਨਾਂ ਚੋਂ ਲੈ ਸਕਦੇ ਹੋ। ਲਓ, ਇਹ ਸਿੰਗਲ ਪੀਸ ਆ ਮੈਚਿੰਗ ਦਾ, ਨਾਲ ਇਹਦੇ ਸੇਮ ਪਲੇਨ ਬਾਟਮ ਆ, ਨਾਲ ਸੇਮ ਦੁਪੱਟਾ। ਆ ਲਓ ਜੀ, ਇਹ ਆ ਗਏ ਥੋੜੇ ਜਿਹੇ ਮਿੱਠੇ ਪਿਆਰੇ ਜਿਹੇ ਪ੍ਰਿੰਟ, ਜਿਵੇਂ ਓਲਡ ਏਜ ਲਈ ਆਪਾਂ ਲੈਣਾ, ਮੀਡੀਅਮ ਏਜ ਦੇ ਵਿੱਚ ਆਪਣੀ ਮੰਮੀ ਦਾਦੀ ਕਿਸੇ ਲਈ ਵੀ ਲੈਣਾ। ਕੱਪੜਾ ਪੂਰਾ ਫਾਈਨ ਆ, ਬਹੁਤ ਸੋਹਣਾ, Pure cameric cotton ਆ, ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ, Pure cameric cotton ਮੈਂ ਬਾਰ-ਬਾਰ ਬੋਲ ਕੇ ਦੇ ਰਹੀ ਹਾਂ, ਇਸ ਲਈ ਕੋਈ ਵੀ ਇਹਦੇ ਵਿੱਚ ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ ਜੀ। ਨਾਲ ਸੇਮ ਆਊਗਾ ਦੁਪੱਟਾ ਫੋਰ ਸਾਈਡ ਪੱਟੀ ਦੇ ਨਾਲ, ਸੇਮ ਸੂਟ ਨਾਲ ਦੀ ਪੱਟੀ ਲੱਗੀ ਹੋਈ ਆ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਆ ਲਓ, ਗ੍ਰੇ ਕਲਰ ਮਿਲ ਜੂਗਾ, ਇਹ ਲਾਈਟ ਜਿਹਾ ਹੈਗਾ ਵਾ, ਪੀਚ ਵੀ ਨਹੀਂ ਕਹਿ ਸਕਦੇ, ਲਾਈਟ ਜਿਹਾ ਪੀਚ ਗਾਜਰੀ ਦੀ ਟੋਨ ਦਾ ਕਲਰ ਆ। ਇਹ ਵੀ ਬਹੁਤ ਸੋਹਣਾ ਕਲਰ ਆ। ਚਾਰ ਹੀ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਅਗਲਾ ਹੈਗਾ ਮਸਟਰਡ ਸ਼ੇਡ। ਹਾਂਜੀ, ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਲੈ ਸਕਦੇ ਹੋ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਨੇ ਇਹਨਾਂ ਦੇ। ਲਓ ਜੀ, ਆਹ ਵਾਲਾ ਜਿਹੜਾ ਸੈੱਟ ਆਇਆ, ਇਹ ਆਇਆ ਨਾ ਕਾਟਨ ਦਾ ਦੁਪੱਟਾ, ਇਹਦੇ ਨਾਲ Pure cameric cotton ਦਾ ਹੀ ਦੁਪੱਟਾ ਵਾ। ਆ ਲਓ, ਸੇਮ ਪ੍ਰਿੰਟਿੰਗ ਆਪਾਂ ਵੇਚੀ ਆਏ ਪੰਜ ਸੌ ਦੇ ਵਿੱਚ, ਛੇ ਸੌ ਦੇ ਵਿੱਚ। ਜਿਹੜੀਆਂ ਭੈਣਾਂ ਤੱਕ ਪਹੁੰਚੀ ਉਹਨਾਂ ਨੂੰ ਪਤਾ ਕਿੱਦਾਂ ਦਾ ਕੱਪੜਾ, ਪੂਰਾ ਫਾਈਨ ਕੱਪੜਾ ਵਾ। ਕੱਪੜੇ ਕੰਨੀਓ ਇੱਕ ਪਰਸੈਂਟ ਮੈਂ ਤਾਂ ਹੀ ਕਹਿ ਰਹੀ ਹਾਂ, ਕੋਈ ਕੰਪਲੇਨ ਨਹੀਂ, ਕੁਛ ਨਹੀਂ ਜੀ। ਪਰ ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਆ। ਪ੍ਰਾਈਸ ਸੁਣ ਕੇ ਹਰੇਕ ਨੂੰ ਲੱਗੂ ਪਤਾ ਨਹੀਂ ਮਿਕਸ ਨਾ ਹੋਣ, ਨਹੀਂ ਜੀ, ਬਹੁਤ ਵਧੀਆ Pure cameric cotton ਦੇ ਸੂਟ ਨੇ ਥਾਨਾਂ ਵਾਲੇ ਇਹ। ਇਹਨਾਂ ਦੇ ਨਾਲ ਲੱਗਿਆ ਹੋਇਆ Pure cameric cotton ਦਾ ਹੀ ਦੁਪੱਟਾ, Pure cameric cotton ਦਾ ਹੀ ਦੁਪੱਟਾ ਲੱਗਿਆ। ਜਿਹੜੀਆਂ ਭੈਣਾਂ ਕਾਟਨ ਦਾ ਦੁਪੱਟਾ ਲਾਈਕ ਕਰਦੀਆਂ ਨੇ, ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਇਹਦੇ ਵਿੱਚ ਵੀ ਚਾਰ ਕਲਰ ਨੇ। ਆ ਲਓ ਜੀ, ਅਗਲਾ ਸ਼ੇਡ ਹੈਗਾ ਇਹ ਚ ਮਸਟਰਡ ਸ਼ੇਡ। ਅਗਲਾ ਹੈਗਾ ਜੀ ਇਹਦੇ ਵਿੱਚ ਗ੍ਰੀਨ ਸ਼ੇਡ। ਅਗਲਾ ਹੈਗਾ ਜੀ ਇਹਦੇ ਵਿੱਚ ਪਿੰਕ ਜਿਹਾ ਸ਼ੇਡ। ਇਹ ਮਸਟਰਡ ਨਾਲ ਕੰਟਰਾਸਟ ਆ, ਇਹ ਪਿੰਕ ਨਾਲ ਆ, ਉਹ ਗ੍ਰੀਨ ਨਾਲ ਆ। ਨੀਚੇ ਵਾਲਾ ਸੀਗਾ ਥੋੜਾ ਜਿਹਾ ਪੀਚ ਤੇ ਪਿੰਕ ਦੋ ਟੋਨ ਤੇ ਉੱਤੇ ਆ ਗਿਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਲਓ, ਫਟਾਫਟ ਆਰਡਰ ਕਰ ਦਿਓ। ਬਹੁਤ ਹੀ ਵਧੀਆ ਪ੍ਰਾਈਸ ਰੇਂਜ ਆ, ਰੁਕਣੇ ਨਹੀਂ ਹੈਗੇ ਸੂਟ। ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਛੇਤੀ ਛੇਤੀ ਇਹ ਮਿਲ ਜਾਣਗੇ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਕਲੈਕਸ਼ਨ ਪੂਰੀ ਵਧੀਆ ਸੁਪਰ ਹਿੱਟ ਲੈ ਕੇ ਆਈ ਆ, ਪ੍ਰਾਈਸ ਬਹੁਤ ਰੀਜ਼ਨੇਬਲ ਲੈ ਕੇ ਆਈ ਆ ਤੇ ਉਹੀ ਸੇਮ ਆਲ ਓਵਰ ਦਾ ਬੇਸ ਜਿਹੜਾ ਆਪਣਾ ਪੂਰਾ ਡਿਮਾਂਡ ਤੇ ਰਹਿੰਦਾ ਸੈਟਰਡੇ ਵੀਡੀਓ ਸਪੈਸ਼ਲ ਦਾ, ਉਹੀ ਬੇਸ ਆ, ਨਾਲ ਦੁਪੱਟੇ ਲਾ ਕੇ ਆ ਗਿਆ ਜੀ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਲੋੜ ਹੋਈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਮੰਡੇ ਨੂੰ ਆਵਾਂਗੇ ਜੀ ਸ਼ਾਮ ਨੂੰ ਛੇ ਵਜੇ। ਹੋ ਸਕਦਾ ਕੱਲ ਨੂੰ ਪਾਰਟੀ ਵੀਅਰ ਆਇਆ ਕਾਫੀ ਸਟਾਕ, ਜੇ ਅਸੀਂ ਅਪਲੋਡ ਕਰ ਸਕੇ ਤਾਂ ਜ਼ਰੂਰ ਕਰਾਂਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।